ਉਹ ਜਿਹੜੇ ਵਿਹਲੇ ਆ ਨਕਲਾਂ ਤਾਰਨ ਵਾਲੇ, ਉਹਨਾਂ ਕੋਲ ਕੰਮ ਤਾਂ ਕੋਈ ਹੈ ਨਹੀਂ। ਵਿਹਲਾ ਕਰਤਾ ਲੋਕਾਂ ਨੇ, ਬਾਈ ਜੀ ਕਰਤਾ ਸੀ, ਸਮਝਦੇ ਕਿ ਨਹੀਂ ਗੱਲ? ਉਹ ਹੁਣ ਵੀ ਵਿਹਲੇ ਹੋ ਜਾਣੇ, ਨਾ ਕੋਈ ਸੀਟ ਆਉਣੀ ਹੈ, ਨਾ ਕੋਈ ਗੱਲ ਨਾ ਬਾਤ। bjp ਦਾ ਤੇ ਪੁਲਿਸ ਦਾ ਰੋਡ ਸ਼ੋਅ ਸੀ, ਉਹ ਤਾਂ ਤੁਸੀਂ ਵੇਖਿਆ ਹੀ ਆ। ਬੰਦਾ ਤਾਂ ਕੋਈ ਹੈ ਨਹੀਂ, ਪੁਲਿਸ ਹੀ ਮੈਂ ਵੀ ਵੇਖੀ, ਮੈਨੂੰ ਲੋਕਾਂ ਦੇ ਪਿੰਡ ਦੀਆਂ ਤਸਵੀਰਾਂ। ਦੂਜਿਆਂ ਦਾ ਪੁਲਿਸ ਦਾ ਸੀਗਾ। ਆਪਾਂ ਜਦ ਇਹ ਰੋਡ ਸ਼ੋਅ ਸ਼ੁਰੂ ਨਹੀਂ ਕਰਦੇ, ਸ਼ਹਿਰ ਨੂੰ ਪ੍ਰੋਬਲਮ ਚ ਨਹੀਂ ਲਿਆਉਣਾ। ਮੈਂ ਮਤਲਬ ਪਿਛਲੀ ਵਾਰ ਵੀ ਉੱਨੀ ਦੀ ਇਲੈਕਸ਼ਨ 'ਚ ਵੀ ਮੈਂ ਪੰਜ ਬੰਦਿਆਂ ਨੇ ਹੀ ਜਾ ਕੇ ਪੇਪਰ ਦਾਖਲ ਕੀਤੇ, ਐਤਕਾਂ ਵੀ ਇੱਦਾਂ ਹੀ ਕਰਾਂਗੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਉਮੀਦਵਾਰ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੈ। ਸੋ ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਾਡੇ ਨਾਲ ਮੌਜੂਦ ਹੈ। ਧਾਲੀਵਾਲ ਸਾਹਿਬ, ਆਨੰਦ ਪਾਰਕ 'ਚ ਪੁੱਜੇ ਹੋ, ਹਾਲਾਂਕਿ ਜਿਹੜਾ ਤਿਰੰਗਾ ਵੀ ਇੱਥੇ ਲਗਾਇਆ ਗਿਆ, ਸੋ ਇੱਕ ਪਾਸੇ ਕੂੜੇ ਦਾ ਢੇਰ ਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋ?
ਨਹੀਂ ਨਹੀਂ, ਇਹ ਚੁੱਕ ਦਾਂਗੇ ਸਾਰਾ ਹੀ, ਇਹ ਚੁੱਕਦੇ। ਮੈਂ ਉਹੀ ਤੁਹਾਨੂੰ ਦੱਸਿਆ ਕਿ ਸਾਡੇ ਗੱਲ 'ਚ ਇਹ ਪ੍ਰੋਬਲਮ ਜਿਹੜੀ ਸੋਲਾਂ 'ਚ ਪਈ, ਸੋਲਾਂ ਤੋਂ ਲੈ ਕੇ ਅਕਾਲੀ ਦਲ ਦੀ ਸਰਕਾਰ ਰਹੀ, ਫਿਰ ਕਾਂਗਰਸ ਦੀ ਰਹੀ, bjp ਦੇ ਅਕਾਲੀ ਦਲ ਦੀ। ਜੋਸ਼ੀ ਸਾਹਿਬ ਉਸ ਸਮੇਂ bjp ਦੇ ਹਿੱਸੇਦਾਰ ਸੀ। ਅੱਜ ਜਿਹੜੀ bjp ਵੋਟਾਂ ਮੰਗਦੀ, ਉਹ ਵੀ ਇਹਦਾ ਜਵਾਬ ਦੇਣ ਵੀ ਇਹ ਤੁਹਾਡੇ ਬੰਦੇ ਨੇ ਉਦੋਂ ਕਿੰਨਾ ਗਲਤ ਐਗਰੀਮੈਂਟ ਕੀਤਾ। ਇਹ ਜਾਂਚ ਦੇ ਘੇਰੇ ਵਿੱਚ ਆ ਕਿ ਪੱਚੀ ਸਾਲ ਦਾ ਕਦੀ ਕੋਈ ਟੈਂਡਰ ਨਹੀਂ ਹੋਇਆ, ਪੱਚੀ ਸਾਲ ਦਾ ਟੈਂਡਰ ਕਰਕੇ ਸਾਰੇ ਸ਼ਹਿਰ ਦਾ ਸੱਤਿਆਨਾਸ਼ ਸੁੱਟਤਾ। ਇਹਨੂੰ ਅਸੀਂ ਹੁਣ ਠੀਕ ਕਰ ਰਹੇ, ਜਲਦੀ ਆ ਸਾਰਾ ਹੀ ਅਸੀਂ ਚੁਕਾ ਦਾਂਗੇ। ਅਸੀਂ ਬਾਕੀ ਸ਼ਹਿਰ ਤੋਂ ਵੀ ਚੁੱਕਦੇ, ਇੱਥੋਂ ਵੀ ਸਾਰਾ ਚੁੱਕ ਕੇ ਇਹਨੂੰ ਸਾਫ਼ ਕਰ ਦਾਂਗੇ, ਕਿਉਂਕਿ ਸਾਡੇ ਸ਼ਹਿਰੀ ਭੈਣ ਭਰਾ ਸਾਰੇ ਜਿਹੜੇ ਆ ਉਹ ਸਵੇਰੇ ਸੈਰ ਕਰਨ।
ਧਾਲੀਵਾਲ ਸਾਹਿਬ, ਆਰੋਪ ਪ੍ਰਤਿਆਰੋਪ ਲੱਗਦੇ ਇੱਕ ਦੂਜੇ ਦੇ ਉੱਪਰ ਲਗਾਏ ਜਾ ਰਹੇ ਆ, ਤੁਹਾਡੀ ਵੀ ਨਕਲ ਉਤਾਰੀ ਜਾ ਰਹੀ ਹੈ, ਕਿਉਂਕਿ ਅਲੱਗ-ਅਲੱਗ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਬਾਕੀ ਉਮੀਦਵਾਰਾਂ ਵੱਲੋਂ, ਉਸ ਬਾਰੇ ਕੀ ਕਹੋਗੇ?
ਉਹ ਨਹੀਂ ਨਹੀਂ, ਉਹ ਤੋਂ ਛੱਡੋ, ਦੋਸ਼ ਅਸੀਂ ਤਾਂ ਕੰਮ ਵਾਲੇ ਬੰਦੇ ਆ ਜੀ। ਜੋ ਦੋ ਸਾਲ 'ਚ ਕੰਮ ਕੀਤਾ ਮਾਨ ਸਾਹਿਬ ਨੇ, ਉਹ ਲੈ ਕੇ ਲੋਕਾਂ 'ਚ ਜਾ ਰਹੇ, ਸਮਝਦੇ ਕਿ ਨਹੀਂ ਗੱਲ? ਉਹ ਜਿਹੜੇ ਵਿਹਲੇ ਆ ਨਕਲਾਂ ਤਾਰਨ ਵਾਲੇ, ਉਹਨਾਂ ਕੋਲ ਕੰਮ ਤਾਂ ਕੋਈ ਹੈ ਨਹੀਂ। ਵਿਹਲਾ ਕਰਤਾ ਲੋਕਾਂ ਨੇ, ਬਾਈ ਜੀ ਕਰਤਾ ਸੀ, ਸਮਝਦੇ ਕਿ ਨਹੀਂ ਗੱਲ? ਉਹ ਹੁਣ ਵੀ ਵਿਹਲੇ ਹੋ ਜਾਣੇ, ਨਾ ਕੋਈ ਸੀਟ ਆਉਣੀ ਹੈ, ਨਾ ਕੋਈ ਗੱਲ ਨਾ ਬਾਤ। ਉਹ ਨਕਲਾਂ ਕਰਦੇ ਕਰਨ ਤੋਂ ਉਹਨਾਂ ਨੂੰ ਵਧੀਆ ਕੰਮ ਹੈ। ਅਸੀਂ ਤੇ ਆਪਣੀ ਪ੍ਰੋਗਰੈਸ ਦੋ ਸਾਲ ਦੀ, ਮਾਨ ਸਾਹਿਬ ਨੇ ਜਿੰਨਾ ਕੰਮ ਕੀਤਾ ਉਹ ਦੱਸ ਕੇ ਫੇਰ ਵੋਟਾਂ ਲੈ ਰਹੇ, ਸਮਝਦੇ ਕਿ ਨਹੀਂ?
ਤੁਸੀਂ ਜਿਸ ਦਿਨ ਨਾਮਜ਼ਦਗੀ ਜਿਹੜੇ ਦਾਖਲ ਕਰਨ ਜਾਓਗੇ, ਕਿ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਉਸ ਦਿਨ ਆਉਗੇ ਤੁਹਾਡੇ ਨਾਲ?
ਮੈਨੂੰ ਅਜੇ ਇਹ ਨਹੀਂ ਪਤਾ, ਪਰ ਅਸੀਂ ਵਿਖਾਵਾ ਨਹੀਂ ਕਰਾਂਗੇ। ਮੈਂ ਆਮ ਬੰਦੇ ਦੀ ਤਰ੍ਹਾਂ ਪੇਪਰ ਦਾਖਲ ਕਰਨ ਜਾਊਂਗਾ, ਆਪਣੇ ਹਲਕਾ ਇੰਚਾਰਜਾਂ ਨਾਲ ਲੈ ਕੇ, ਆਪਣੇ ਐਮਐਲਏ ਸਾਹਿਬਾਂ ਨਾਲ ਲੈ ਕੇ, ਉਹ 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 ਕਰਾਂ ਆਮ ਬੰਦੇ ਨੂੰ। ਹਾਂ,
ਅੱਜ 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 ਰੋਡ ਸ਼ੋਅ ਦੇ ਜ਼ਰੀਏ ਭਾਜਪਾ ਦੇ ਉਮੀਦਵਾਰ, ਅਕਾਲੀ ਦਲ ਦੇ ਉਮੀਦਵਾਰ ਰੋਡ ਸ਼ੋਅ ਦੇ ਜ਼ਰੀਏ ਗਏ ਆ। ਹਾਲਾਂਕਿ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿ ਉਹ ਮੁਸ਼ਕਲਾਂ ਜਦੋਂ ਤੁਸੀਂ ਨਾਮਜ਼ਦਗੀ ਦਾਖਲ ਕਰਨ ਜਾਓਗੇ, ਕਿ ਉਹ ਮੁਸ਼ਕਲਾਂ ਲੋਕਾਂ ਨੂੰ ਫੇਰ ਆਊਗੀ?
ਨਹੀਂ ਨਹੀਂ ਨਹੀਂ, ਆਪਾਂ ਇੱਦਾਂ ਨਹੀਂ ਕਰਦੇ। bjp ਦਾ ਤੇ ਪੁਲਿਸ ਦਾ ਰੋਡ ਸ਼ੋਅ ਸੀ, ਉਹ ਤਾਂ ਤੁਸੀਂ ਵੇਖਿਆ ਹੀ ਆ। ਬੰਦਾ ਤਾਂ ਕੋਈ ਹੈ ਨਹੀਂ, ਪੁਲਿਸ ਹੀ ਮੈਂ ਵੀ ਵੇਖੀ, ਮੈਨੂੰ ਲੋਕਾਂ ਦੇ ਪਿੰਡ ਦੀਆਂ ਤਸਵੀਰਾਂ। ਦੂਜਿਆਂ ਦਾ ਪੁਲਿਸ ਦਾ ਸੀਗਾ। ਆਪਾਂ ਜਦ ਇਹ ਰੋਡ ਸ਼ੋਅ ਸ਼ੁਰੂ ਨਹੀਂ ਕਰਦੇ, ਸ਼ਹਿਰ ਨੂੰ ਪ੍ਰੋਬਲਮ 'ਚ ਨਹੀਂ ਲਿਆਉਣਾ। ਮੈਂ ਮਤਲਬ ਪਿਛਲੀ ਵਾਰ ਵੀ ਉੱਨੀ ਦੀ ਇਲੈਕਸ਼ਨ 'ਚ ਵੀ ਮੈਂ ਪੰਜ ਬੰਦਿਆਂ ਨੇ ਹੀ ਜਾ ਕੇ ਪੇਪਰ ਦਾਖਲ ਕੀਤੇ, ਐਤਕਾਂ ਵੀ ਇੱਦਾਂ ਹੀ ਕਰਾਂਗੇ। ਆਪਣੇ ਸੱਤੇ ਐਮਐਲਏ ਦੋਵੇਂ ਹਲਕਾ ਇੰਚਾਰਜ, ਆਪਣੀ ਲੀਡਰਸ਼ਿਪ, ਅੱਜ ਪਤਾ ਲੱਗ ਜੂ ਕਿ ਮਾਨ ਸਾਹਿਬ ਕੱਲ੍ਹ ਤੱਕ ਪਤਾ ਲੱਗ ਜੂ ਆਉਂਦੇ ਕਿ ਨਹੀਂ ਆਉਂਦੇ। ਤੇਰਾਂ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਪੇਪਰ ਦਾਖਲ ਕਰਨੇ ਆ, ਪਰ ਅਸੀਂ ਇੱਦਾਂ ਦਾ ਉਹ ਨਹੀਂ ਕਰਨਾ, ਕੋਈ ਰੋਡ ਸ਼ੋਅ ਕਰਨ ਦੀ ਕੋਈ ਲੋੜ। ਰੋਡ ਸ਼ੋਅ ਕਰਾਂਗੇ ਸ਼ਹਿਰ 'ਚ, ਰੋਡ ਸ਼ੋਅ ਕਰਾਂਗੇ ਜਦੋਂ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਆਉਣਗੇ, ਰੋਡ ਸ਼ੋਅ ਕਰਾਂਗੇ, ਪਰ ਇਦਾਂ ਦਾ ਉਹ ਰੋਡ ਸ਼ੋਅ ਵਿਖਾਵਾ ਕਰਨ ਦੀ ਕੋਈ ਲੋੜ।
ਮੁਕਾਬਲਾ ਕਿਵੇਂ ਮੰਨਦੇ ਹੋ? ਹਾਂਜੀ ਹਾਂਜੀ। ਮੁਕਾਬਲਾ ਕਿਵੇਂ ਦਾ ਮੰਨਦੇ ਹੋ? ਅ, ਚਾਰੋਂ ਉਮੀਦਵਾਰ ਹੈ, ਅਕਾਲੀ ਦਲ, ਕਾਂਗਰਸ, ਅ, ਭਾਜਪਾ ਦਾ ਕਿਵੇਂ ਦਾ ਮੁਕਾਬਲਾ ਮੰਨਦੇ ਹੋ?
ਭਾਜਪਾ ਪੁਲਿਸ ਲਈ ਫਿਰਦੀ ਅੱਜ, ਉਹਨਾਂ ਕਦਮ ਮੁਕਾਬਲਾ ਤੋਂ ਵਿਹਲੇ ਹੋ ਗਏ। ਸਮਝਦੇ ਕਿ ਗੱਲ? ਜਿਹੜੀ ਤੁਹਾਡਾ ਦੂਜਾ ਜੋਸ਼ੀ, ਉਹ ਲੋਕਾਂ ਨੂੰ ਕਹਿੰਦਾ ਕਿ ਚਿਹਰੇ ਨੂੰ ਵੋਟ ਪਾਓ, ਅਕਾਲੀ ਪਾਰਟੀ ਨੂੰ ਪਾਇਓ ਨਾ ਪਾਇਓ। ਜਿਹੜਾ ਬੰਦਾ ਆਪਣੀ ਪਾਰਟੀ ਤੋਂ ਮੁਨੱਕਰ ਹੋ ਰਿਹਾ, ਰੋਜ਼ ਮੈਨੂੰ ਉਹਦੇ ਲੋਕ ਵੀਡੀਓ ਭੇਜਦੇ, ਆਹ ਦੇਖੋ ਜੀ ਉਹਨੇ ਕੀ ਕਹਿਤਾ। ਅਕਾਲੀ ਦਲ ਵੀ ਖਤਮ ਹੋ ਗਿਆ, bjp ਦਾ ਹੈ ਨਹੀਂ ਪੰਜਾਬ ਦੇ ਵਿੱਚ, ਪਿੰਡਾਂ 'ਚ ਕੋਈ ਵੜਨ ਨਹੀਂ ਦਿੰਦਾ। ਸਮਝਦੇ ਕਿ ਗੱਲ? ਥੋੜਾ ਜਿਹਾ ਜੇ ਕਿਤੇ ਹੈ, ਔਜਲਾ ਸਾਹਿਬ ਸੀਗੇ, ਪਰ ਆਹ ਜਿਹੜੀ ਡਰੇਨ ਜਿਹੜੇ ਉਹਨਾਂ ਦੇ ਦਫ਼ਤਰ ਦੇ ਲਾਗੋਂ ਨਹੀਂ ਲੰਘਦੀ, ਉਹਨਾਂ ਦੇ ਘਰ ਦੇ ਲਾਗੋਂ ਨਹੀਂ ਲੰਘਦੀ, ਸਾਰੇ ਸ਼ਹਿਰ ਵਿੱਚ ਕੈਂਸਰ ਫੈਲ ਚੱਲੀ ਹੈ। ਸਾਢੇ ਸੱਤ ਸਾਲ 'ਚ ਸੱਤ ਸੱਤ ਕਿਲੋਮੀਟਰ ਲੰਬੀ ਉਹਨਾਂ ਕੋਲ ਡਰੇਨ ਵੀ ਨਹੀਂ ਠੀਕ ਹੋਈ। ਇਸ ਕਰਕੇ ਮੁਕਾਬਲਾ ਨਹੀਂ, ਪੂਰੇ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਇੱਕ ਪਾਸੜ ਜਿਹੜਾ ਆਮ ਆਦਮੀ ਪਾਰਟੀ ਕਾਮਯਾਬ।
ਸੋ ਇਹ ਸਨ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਵਿਕਾਸ ਦੇ ਨਾਮ ਤੇ ਜਿਹੜਾ ਦੋ ਸਾਲਾਂ ਦੇ ਵਿੱਚ ਕੰਮ ਕੀਤਾ, ਉਸ ਆਧਾਰ ਤੇ ਉਹ ਜਿਹੜੀ ਉਹ ਲੋਕਾਂ ਕੋਲ ਜਾ ਰਹੇ ਆ, ਵੋਟ ਮੰਗ ਰਹੇ ਆ ਤੇ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਨਾਲ ਜਿਹੜੀ ਆਮ ਆਦਮੀ ਪਾਰਟੀ ਵਿਜੇ ਰਹੇਗੀ। ਲੋਕ ਜਿਹੜੇ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ ਤੇ ਸੰਸਦ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਜਾਣਗੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।